ਤਸਵੀਰਾਂ Ludhiana ਦੀਆਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ Ludhiana ਦੇ ਡੀ ਜ਼ੋਨ ਸਥਿਤ ਨਗਰ ਨਿਗਮ ਸਰਾਭਾ ਨਗਰ ਦੇ ਵਿੱਚ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਦੇ ਕਿ ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਅਨੁਸਾਰ ਕੱਪੜਾ ਵਪਾਰੀ ਦਾ ਬੇਟਾ BMW ਕਾਰ ਵਿੱਚ ਸਵਾਰ ਹੋ ਕੇ ਬਾਜ਼ਾਰ ਜਾ ਰਿਹਾ ਸੀ। ਇਸ ਦੌਰਾਨ ਅਣਪਛਾਤੇ ਲੋਕਾਂ ਨੇ ਹਮਲਾ ਕਰਦੇ ਹੋਏ ਉਸ ਤੇ ਗੋਲੀਆਂ ਚਲਾਣੀਆਂ ਸ਼ੁਰੂ ਕਰ ਦਿੱਤੀਆਂ। ਗੋਲਾਬਾਰੀ ਵਿੱਚ ਗਨੀਮਤ ਇਹ ਰਹੀ ਕਿ ਉਹ ਬਾਲ-ਬਾਲ ਬਚ ਗਿਆ। ਘਟਨਾ ਦੀ ਸ਼ਿਕਾਇਤ ਪੀੜਤ ਨੇ ਪੁਲਿਸ ਨੂੰ ਦਿੱਤੀ ਹੈ। ਉਧਰ ਪੁਲਿਸ ਨੇ ਪੀੜਤ ਦੀ ਸ਼ਿਕਾਇਤ ਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕੀਤੀ ਹੈ।
ਬੇਟਾ ਹੀਬੀ ਚੋਂ ਨਾ ਆਪਣਾ ਕੌਫੀ ਪੀ ਕੇ ਨਿਕਲ ਰਿਹਾ ਸੀ।
ਕਿਹੜਾ ਇਲਾਕਾ?
BRS ਕਿੱਥੇ ਹੈ? ਸਰਾਭਾ ਨਗਰ
ਮਿਊਨਿਸਪੈਲਿਟੀ ਕਾਰਪੋਰੇਸ਼ਨ।
ਕਾਰਪੋਰੇਸ਼ਨ ਦੇ ਕੋਲ ਡੀ ਜ਼ੋਨ ਦੇ ਬਾਹਰ। ਉਹ ਹੀਬੀ ਚੋਂ ਕੌਫੀ ਪੀ ਕੇ ਬਾਹਰ ਨਿਕਲ ਰਹੇ ਸੀ, ਤਿੰਨ ਫਰੈਂਡ ਸੀਗੇ ਤੇ ਇੱਕਦਮ ਕਿਸੇ ਗੱਡੀ ਨੇ ਇਹਨਾਂ ਦਾ ਪਿੱਛਾ ਕੀਤਾ। ਇਹਨਾਂ ਨੂੰ ਐਂ ਲੱਗਿਆ ਵੀ ਕੋਈ ਗੱਡੀ ਪਿੱਛਾ ਕਰ ਰਹੀ ਹੈ ਤੇ ਇਹਨਾਂ ਨੇ ਦੇਖਿਆ ਤੇ ਇਹਨਾਂ 'ਚ ਉਹ ਨਾਲ ਲਿਆ ਕੇ ਉਹਨਾਂ ਨੇ ਗੱਡੀ ਮਾਰੀ ਤੇ ਦੋ ਤਿੰਨ ਵਾਰੀ ਅੱਛੀ ਤਰ੍ਹਾਂ ਗੱਡੀ ਮਾਰੀ ਤੇ ਬਿਲਕੁਲ ਗੱਡੀ ਡੈਮੇਜ ਕਰਤੀ। ਫਿਰ ਉਹਨਾਂ ਨੇ ਨਾਲ ਹੀ ਫਾਇਰਿੰਗ ਸ਼ੁਰੂ ਕਰਤੀ। ਉਹਨਾਂ ਨੇ ਅੰਧਾਧੁੰਦ ਫਾਇਰਿੰਗ ਕੀਤੀ ਇਹਨਾਂ ਤੇ ਨਾ। ਤੇ ਇਹ ਨਹੀਂ ਪਤਾ, ਕਾਫੀ ਗੋਲੀਆਂ ਚੱਲੀਆਂ ਤੇ ਗੋਲੀਆਂ ਅਜੇ ਵੀ ਗੱਡੀ ਦੇ ਵਿੱਚ ਨੇ।
ਕਿੰਨੀਆਂ ਗੋਲੀਆਂ ਚੱਲੀਆਂ?
ਇੱਕ ਨੀਚੇ ਵੀ ਹੈ, ਗੱਡੀ ਦੀ ਡੋਰ ਤੇ ਵੀ ਲੱਗੀ ਹੋਈ ਹੈ, ਸਾਰੇ ਸ਼ੀਸ਼ੇ ਸ਼ੂਸ਼ੇ ਸਭ ਡੈਮੇਜ ਹੋ ਗਏ। ਤੇ ਇਹਨਾਂ ਨੇ ਪਹਿਲਾਂ ਵੀ ਫਾਇਰਿੰਗ ਕੀਤੀ ਸੀ, ਉਹ 'ਚ ਦੋ ਮੁੰਡਿਆਂ ਨੂੰ ਪਹਿਲਾਂ ਗੋਲੀ ਲੱਗੀ ਸੀ ਤੇ ਉਹ ਫੜੇ ਨਹੀਂ ਗਏ, ਇਸ ਲਈ ਉਹਨਾਂ ਦੇ ਜ਼ਿਆਦਾ ਹੀ ਹੌਸਲੇ ਬੁਲੰਦ ਹੋਏ ਹੋਏ ਆ ਵੀ ਕੋਈ ਕਾਰਵਾਈ ਨਹੀਂ ਹੋਈ।
ਨੇ ਇਹ?
ਇਹ ਇੱਕ ਤਾਂ ਆਰੀਅਨ ਮੁੰਡਾ ਹੈ, ਮੈਨੂੰ ਪ੍ਰੋਪਰ ਨਾਮ ਨਹੀਂ ਪਤਾ ਉਹਨਾਂ ਦੇ, ਇੱਕ ਕੋਈ ਭੂਰਾ ਭੂਰਾ ਮੁੰਡਾ ਹੈਗਾ ਜਿਨ੍ਹਾਂ ਨੂੰ ਦੀਪਾ ਭੂਰੇ ਵਾਲਾ ਜੀ।
ਪੂਰੇ।
ਦੋ ਜਾਣੇ ਪਹਿਚਾਣੇ ਗਏ ਆ, ਦੋ ਜਾਣਿਆਂ ਨੂੰ ਪਹਿਚਾਣਦੇ ਸੀ ਬੱਚੇ।
ਇਹਨਾਂ ਨਾਲ ਕੀ ਰੰਜਿਸ਼ ਕੀ ਹੈ ਤੁਹਾਡੇ?
ਰੰਜਿਸ਼ ਕੋਈ ਨਹੀਂ ਹੈਗੀ, ਰੰਜਿਸ਼ ਕੋਈ ਨਹੀਂ। ਇਹ ਤਾਂ ਇਹਨਾਂ 307 'ਚ ਮੇਰਾ ਬੇਟਾ ਗਵਾਹ ਹੈ, ਜਦੋਂ ਪਹਿਲਾਂ ਇਹਨਾਂ ਨੇ ਫਾਇਰਿੰਗ ਕੀਤੀ ਸੀ, ਦੋ ਬੱਚਿਆਂ ਦੇ ਪਹਿਲਾਂ ਗੋਲੀ ਲੱਗੀ ਸੀ ਤੇ ਉਹ ਉਹਨਾਂ ਦੇ ਇਹਨਾਂ ਦੇ ਨਾਮ ਪਰਚੇ ਤੇ ਦਰਜ ਨੇ ਉਸ 'ਚ ਵੀ ਅਣਪਛਾਤਿਆਂ 'ਚ।
ਠੀਕ ਹੈ।
ਤੇ ਇਸ ਕਰਕੇ ਉਹਨਾਂ ਨੇ ਫਾਇਰਿੰਗ ਕੀਤੀ ਹੈ।
ਹਾਂਜੀ ਹਾਂਜੀ, ਕੀ ਨਾਮ ਹੈ ਤੁਹਾਡਾ?
ਮੈਂ ਸੰਜੀਵ ਭਾਰਦਵਾਜ।
ਕਿੱਥੇ ਰਹਿੰਦੇ ਹੋ?
8B Sarabha Nagar Malhar road ਤੇ ਮੇਨ ਤੇ।
ਅੱਛਾ ਜੀ, ਕੀ ਹੋਇਆ ਅੱਜ?
ਅੱਜ ਮੇਰਾ ਬੇਟਾ ਆਪਣੇ ਗੈਰੀ ਭਾਰਦਵਾਜ ਆਪਣੇ ਦੋ ਦੋਸਤਾਂ ਨਾਲ ਜਦੋਂ ਸਰਾਭਾ ਨਗਰ ਤੇ ਆਪਣੇ ਦੋਸਤਾਂ ਨਾਲ ਖਾ ਪੀ ਕੇ ਰਣਜੀਤ ਸਿੰਘ ਨਗਰ ਨਹਿਰ ਦੇ ਪੁਲ ਤੋਂ ਜਦੋਂ ਕਾਰਪੋਰੇਸ਼ਨ ਵੱਲ ਮੁੜਿਆ, ਉਹਦੇ ਬਰਾਬਰ ਆ ਕੇ ਗੱਡੀ ਆਈ ਤੇ ਉਹਦੇ ਬਰਾਬਰ ਜਦੋਂ ਖੜੀ ਹੋਈ, ਉਹਨੇ ਨਾਲ ਹੀ ਦੇਖਿਆ, ਰਾਈਟ ਵੱਲ ਦੇਖਿਆ, ਇੰਨੇ 'ਚ ਉਹਨੇ ਗਨ ਕੱਢੀ ਹੋਈ ਸੀ, ਉਹਨੇ ਫਾਇਰਿੰਗ ਕਰਤੀ। ਇਹਨੇ ਗੱਡੀ ਦੇ ਸਪੀਡ ਸਪੀਡ ਦੇ ਕੇ ਝੁੱਕ ਕੇ ਗੱਡੀ ਅੱਗੇ ਕਰਤੀ, ਪਿੱਛੇ ਵਾਲੇ ਦੇ ਕੋਲ ਗੱਡੀਆਂ ਉਹਦੇ ਛਾਤੀ ਦੇ ਕੋਲੋਂ ਲੰਘ ਕੇ ਦਰਵਾਜ਼ੇ 'ਚ ਵੱਜੀਆਂ ਸ਼ੀਸ਼ਾ ਤੋੜ ਕੇ, ਤੇ ਉਹਨਾਂ ਨੇ ਵਿੱਚ ਗੱਡੀ ਮਾਰੀ ਦੋ ਤਿੰਨ ਵਾਰੀ ਤੇ ਬੜੀ ਕੋਸ਼ਿਸ਼ ਕੀਤੀ ਇਹਨਾਂ ਨੇ ਪਿੱਛੇ ਦੁਬਾਰਾ, ਪਰ ਇਹ ਗੱਡੀ ਭਜਾਣ ਕਰਕੇ ਵੀ ਇਹ ਬਚ ਗਏ, ਉੱਥੋਂ ਨਿਕਲ ਗਏ।
ਕਿਹੜੀ ਗੱਡੀ ਸੀ, ਕਿੰਨੇ ਬੰਦੇ ਸੀ ਜਿਹਨਾਂ ਨੇ ਹਮਲਾ ਕੀਤਾ?
ਉਹਦੇ ਅੱਗੇ ਦੋ ਜਿਹੜੇ ਜਾਣੇ ਸੀ, ਉਹਨਾਂ ਨੂੰ ਪਹਿਚਾਣਦੇ, ਬਾਈ ਨੇਮ ਵੀ ਜਾਣਦੇ ਨੇ, ਉਹਨਾਂ ਦੀ ਫੋਟੋ ਪੁਲਿਸ ਨੂੰ ਦੇ ਦਿੱਤੀਆਂ ਗਈਆਂ ਨੇ। ਤੇ ਉਹ ਗੱਡੀ ਕਿਹੜੀ ਕਿਹੜੀ ਸੀਗੀ? ਵਾਈਟ ਬਰੀਜ਼ਾ ਵਾਈਟ ਗੱਡੀ ਸੀ ਤੇ ਪਿੱਛੇ ਤਿੰਨ ਚਾਰ ਜਾਣੇ ਸੀ, ਫੁੱਲ ਗੱਡੀ ਫੁੱਲ ਸੀ ਜੀ।
ਠੀਕ ਹੈ, ਤੇ ਕਿਹੜੇ ਬੰਦੇ ਪਛਾਣੇ ਗਏ ਨੇ, ਉਹਨਾਂ ਦਾ ਕੀ ਨਾਮ ਹੈ?
ਇੱਕ ਆਰੀਅਨ ਹੈ ਲੜਕਾ।
ਇੱਕ ਆਰਿਅਨ ਹੈ ਜੀ।
ਇੱਕ ਦੀਪਾ ਪੂਰਾ।
ਇੱਕ ਦੀਪਾ ਪੂਰਾ ਹੈ ਜੀ।
ਕੋਈ ਰੰਜਿਸ਼ ਹੈਗੀ ਪੁਰਾਣੀ?
ਰੰਜੀਸ਼ ਪੁਰਾਣੇ ਰੰਜਿਸ਼ ਕੋਈ ਨਹੀਂ ਜੀ।
ਰੰਜਿਸ਼ ਕੋਈ ਨਹੀਂ ਗੀ।
ਮਾਡਲ ਟਾਊਨ ਪਹਿਲਾਂ ਇਹਦੇ ਦੋਸਤਾਂ ਤੇ ਇਹਦੇ ਤੇ ਇਹ ਗੈਰੀ ਭਾਰਦਵਾਜ ਤੇ ਫਾਇਰਿੰਗ ਹੋਈ ਸੀ, ਜਿਹ 'ਚ ਇਹ ਗਵਾਹ ਸੀਗਾ ਉਸ ਕੇਸ 'ਚ। ਇਹਦੇ ਨਾਲ ਦੇ ਦੋਸਤਾਂ ਨੂੰ ਇੱਕ ਨੂੰ ਦੋ ਗੋਲੀਆਂ ਨੇ, ਇੱਕ ਗੋਲੀ ਲੱਗੀ ਸੀ। ਉਹ 'ਚੋਂ ਜਿਹੜੇ 6 ਬਾਈ ਨੇਮ ਸੀਗੇ, 20 ਬੰਦੇ ਦੂਜੇ ਸੀਗੇ। ਉਹ 'ਚ ਬਾਈ ਨੇਮ ਵਾਲਾ ਕੋਈ ਨਹੀਂ ਫੜਿਆ ਗਿਆ। ਅਣਜਾਣ ਤਿੰਨ ਚਾਰ ਅਰੈਸਟ ਹੋਏ ਨੇ, ਉਹਨਾਂ ਦੀ ਜ਼ਮਾਨਤਾਂ ਹੋ ਗਈਆਂ ਨੇ। ਉਹ ਇਹਨਾਂ ਨੂੰ ਦੁਬਾਰਾ ਮਾਰਨ ਨੂੰ ਫਿਰਦੇ ਨੇ।
Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।